ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ, ਰਸਨਾ ਪਵਿੱਤਰ ਕਰੋ, ਫਤਿਹ ਗਜਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮਹਾਨ ਨੇ ਗੁਰੂ ਕੇ ਸ਼ਹੀਦ ਸਿੰਘ, ਕਿਉਂਕਿ ਸਾਧ ਸੰਗਤ ਜਿਹੜੇ ਗੁਰੂ ਕੇ ਸ਼ਹੀਦ ਸਿੰਘ ਹੁੰਦੇ ਨੇ ਬਾਬਾ ਦੀਪ ਸਿੰਘ ਜੀ ਵਰਗੇ, ਜਿਨ੍ਹਾਂ ਨੇ ਆਪਣਾ ਪੂਰਾ ਜੀਵਨ ਹੀ ਗੁਰੂ ਦੇ ਲੇਖੇ ਲਾਇਆ। ਜਿੰਨਾ ਚਿਰ ਉਹ ਸਰੀਰ ਕਰਕੇ ਇਸ ਦੁਨੀਆ ਦੇ ਵਿੱਚ ਵਿਚਰੇ, ਉਹਨਾਂ ਨੇ ਆਪਣਾ ਤਨ ਮਨ ਧਨ ਸਾਰਾ ਗੁਰੂ ਨੂੰ ਅਰਪਣ ਅਰਪਣ ਕਰਕੇ ਰੱਖਿਆ। ਉਹਨਾਂ ਨੇ ਆਪਣੀ ਮੈਂ ਨੂੰ ਮਾਰ ਕੇ ਰੱਖਿਆ। ਸੋ ਸਾਧ ਸੰਗਤ ਜੀ, ਐਸਾ ਸੁਭਾਅ ਹੋ ਗਿਆ ਕਿਉਂਕਿ ਬ੍ਰਹਮ ਗਿਆਨੀ ਧੰਨ ਬਾਬਾ ਦੀਪ ਸਿੰਘ ਜੀ ਦਾ ਕਿ ਉਹਨਾਂ ਨੇ ਆਪਣਾ ਸਾਰਾ ਜੀਵਨ ਹੀ ਗੁਰੂ ਤੋਂ ਨਿਛਾਵਰ ਕਰ ਦਿੱਤਾ। ਇੰਨਾ ਪ੍ਰੇਮ ਕੀਤਾ, ਇੰਨਾ ਪ੍ਰੇਮ ਕੀਤਾ, ਇੰਨੀ ਸੇਵਾ ਕੀਤੀ ਦਸ਼ਮੇਸ਼ ਪਿਤਾ ਦੀ ਕਿ ਦਸ਼ਮੇਸ਼ ਪਿਤਾ ਦੇ ਵਿੱਚ ਹੀ ਲੀਨ ਹੋ ਗਏ। ਉਹਨਾਂ ਨੂੰ ਕੁਝ ਹੋਰ ਦਿਖਦਾ ਨਹੀਂ ਸੀ। ਇੱਕ ਵਾਰ ਬਾਬਾ ਦੀਪ ਸਿੰਘ ਜੀ ਬਾਟੇ ਪਏ ਮਾਂਜਦੇ ਨੇ, ਬਾਟਾ ਮਾਂਜਦੇ ਨੇ ਸਰਬਲੋਹ ਦਾ, ਮਾਂਜੀ ਜਾਣ ਮਾਂਜੀ ਜਾਣ, ਤੇ ਕੋਈ ਸਿੰਘ ਲਾਗੇ ਖੜਾ, ਕਹਿੰਦਾ ਵੀ ਕਿੰਨਾ ਕੁ ਮਾਂਜਣਾ ਈ, ਬੜਾ ਸਾਫ਼ ਹੋ ਗਿਆ। ਕਹਿੰਦਾ ਮੈਂ ਓਨਾ ਚਿਰ ਮਾਂਜਣਾ ਆ ਜਿੰਨਾ ਚਿਰ ਇਹਦੇ ਵਿੱਚੋਂ ਦਸ਼ਮੇਸ਼ ਪਿਤਾ ਦੇ ਦਰਸ਼ਨ ਨਹੀਂ ਹੁੰਦੇ। ਉਹ ਹਰ ਇੱਕ ਚੀਜ਼ 'ਚ ਦਸ਼ਮੇਸ਼ ਪਿਤਾ ਨੂੰ ਦੇਖਣਾ ਚਾਹੁੰਦੇ ਸੀ, ਕਿਉਂਕਿ ਇੰਨਾ ਪ੍ਰੇਮ ਕਰਦੇ ਆ ਕਿ ਉਹਦਾ ਹੀ ਰੂਪ ਹੋ ਜਾਈਦਾ। ਕਹਿੰਦੇ ਜਿਹਨੂੰ ਅਸੀਂ ਪ੍ਰੇਮ ਕਰਦੇ ਨਾ, ਸਾਡੇ ਵਿੱਚ ਉਹਦੀ ਝਲਕ ਪੈਣੀ ਸ਼ੁਰੂ ਹੋ ਜਾਂਦੀ ਆ। ਕਬੀਰ ਜੀ ਦਾ ਵੀ ਸ਼ਲੋਕ ਹੈ। ਭਗਤ ਕਬੀਰ ਜੀ ਕੀ ਕਹਿੰਦੇ ਨੇ? ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ। ਇਹ ਸ਼ਲੋਕ ਦੇ ਵਿੱਚ ਭਗਤ ਕਬੀਰ ਜੀ ਦੱਸਦੇ ਨੇ ਕਿ ਜਿਹੜਾ ਹਰੀ ਦਾ ਸੇਵਕ, ਹਰੀ ਦਾ ਜਨ ਹੁੰਦਾ ਹੈ ਨਾ, ਉਹ ਕਿਵੇਂ ਦਾ ਹੋਣਾ ਚਾਹੀਦਾ ਹੈ। ਭਗਤ ਕਬੀਰ ਜੀ ਪਹਿਲੀ ਉਦਾਹਰਨ ਦਿੰਦੇ ਨੇ ਕਿ ਹਰੀ ਦਾ ਸੇਵਕ ਜਿਹੜਾ ਜਨ ਹੈ ਉਹ ਰੋੜੇ ਵਰਗਾ ਹੋਣਾ ਚਾਹੀਦਾ ਹੈ। ਕਬੀਰ ਰੋੜਾ ਹੋਏ ਰਹੋ ਬਾਟ ਕਾ, ਤਜ ਮਨ ਕਾ ਅਭਿਮਾਨ। ਉਹ ਰੋੜੇ ਵਰਗਾ ਹੋਣਾ ਚਾਹੀਦਾ ਉਹਦਾ ਸੁਭਾਅ। ਰੋੜਾ ਜਿਹੜਾ ਉਹ ਰਾਹ 'ਚ ਪਿਆ ਆ, ਕੋਈ ਰਾਹਗੀਰ ਆਉਂਦਾ ਆ, ਪੈਰ ਮਾਰ ਕੇ ਪਰਾਂ ਸੁੱਟ ਜਾਂਦਾ ਆ। ਰੋੜਾ ਕੋਈ ਉਹਨਾਂ ਨੂੰ ਕਬੋਲ ਬੋਲ ਕਬੋਲ ਨਹੀਂ ਬੋਲਦਾ। ਤੇ ਅੱਗੇ ਭਗਤ ਕਬੀਰ ਜੀ ਕਹਿੰਦੇ ਨੇ, ਕਹਿੰਦੇ ਐਸਾ ਕੋਈ ਦਾਸ ਹੋਏ ਤਾਂ ਹੀ ਮਿਲੇ ਭਗਵਾਨ। ਜੇ ਰੋੜੇ ਵਰਗਾ ਸੁਭਾਅ ਹੋਏਗਾ ਨਾ ਤਾਂ ਹੀ ਭਗਵਾਨ ਮਿਲੇਗਾ। ਅੱਗੇ ਭਗਤ ਕਬੀਰ ਜੀ ਨਾਲ ਹੀ ਕਹਿ ਦਿੰਦੇ ਨੇ, ਕਬੀਰ ਰੋੜਾ ਹੁਆ ਤੋ ਕਿਆ ਭਇਆ, ਪੰਥੀ ਕੋ ਦੁੱਖ ਦੇ। ਹੁਣ ਕਈ ਵਾਰੀ ਰੋੜੇ ਨਾਲ ਠੇਡਾ ਵੀ ਲੱਗ ਜਾਂਦਾ ਆ, ਸੱਟ ਵੀ ਲੱਗ ਜਾਂਦੀ, ਨੁਕਸਾਨ ਵੀ ਹੋ ਜਾਂਦਾ ਆ। ਕਹਿੰਦੇ ਕੀ ਹੋਇਆ ਜੇ ਤੂੰ ਰੋੜਾ ਹੋ ਗਿਆ, ਕਿਸੇ ਨੂੰ ਸੱਟ ਵੀ ਲੱਗ ਸਕਦੀ ਹੈ। ਐਸਾ ਤੇਰਾ ਦਾਸ ਹੈ ਜੋ ਧਰਨੀ ਮੈਂ ਖੇਹ। ਭਗਤ ਕਬੀਰ ਜੀ ਕਹਿੰਦੇ ਨੇ ਅੱਗੇ ਅਗਲੀ ਉਦਾਹਰਨ ਦਿੰਦੇ ਨੇ ਕਿ ਖੇਹ ਬਣ ਜਾ, ਯਾਨੀ ਕਿ ਮਿੱਟੀ ਵਾਲਾ ਸੁਭਾਅ ਬਣਾ ਲਾ। ਹੁਣ ਮਿੱਟੀ ਦਾ ਕੀ ਸੁਭਾਅ ਆ, ਹਵਾ ਦੇ ਨਾਲ ਜਿੱਧਰ ਨੂੰ ਮਰਜ਼ੀ ਉੱਡ ਜਾਂਦੀ ਆ। ਤੇ ਅੱਗੇ ਭਗਤ ਕਬੀਰ ਜੀ ਕਹਿੰਦੇ ਨੇ, ਕਬੀਰ ਖੇਹ ਹੁਈ ਤੋ ਕਿਆ ਭਇਆ, ਜਿਉ ਉਡ ਲਾਗੇ ਅੰਗ। ਕਹਿੰਦੇ ਭਗਤ ਕਬੀਰ ਜੀ ਕਿ ਕਈ ਵਾਰੀ ਮਿੱਟੀ ਜਿਹੜੀ ਆ ਕੱਪੜੇ ਖਰਾਬ ਕਰ ਦਿੰਦੀ ਆ। ਤੇ ਹਰੀ ਦਾ ਜਨ ਇਦਾਂ ਦਾ ਨਹੀਂ ਹੋਣਾ ਚਾਹੀਦਾ ਜਿਹੜਾ ਦੂਸਰਿਆਂ ਦੇ ਚਿੱਕੜ, ਦੂਸਰਿਆਂ ਦੀ ਨਿੰਦਿਆ ਕਰਦਾ ਫਿਰੇ। ਅੱਗੇ ਭਗਤ ਕਬੀਰ ਜੀ ਕਹਿੰਦੇ ਨੇ, ਹਰ ਜਨ ਐਸਾ ਚਾਹੀਏ ਜਿਉ ਪਾਣੀ ਸਰਬੰਗ। ਅਗਲੀ ਉਦਾਹਰਨ ਭਗਤ ਕਬੀਰ ਜੀ ਪਾਣੀ ਦੀ ਦਿੰਦੇ ਨੇ। ਭਗਤ ਕਬੀਰ ਜੀ ਕਹਿੰਦੇ ਨੇ ਹਰੀ ਦਾ ਸੇਵਕ, ਹਰੀ ਦਾ ਜਨ ਜਿਹੜਾ ਆ ਪਾਣੀ ਦੇ ਵਰਗਾ ਹੋਣਾ ਚਾਹੀਦਾ ਉਹਦਾ ਸੁਭਾਅ। ਪਾਣੀ ਦਾ ਕੀ ਸੁਭਾਅ ਆ? ਪਾਣੀ ਦੇ ਵਿੱਚ ਜਿਹੜਾ ਰੰਗ ਪਾਓ ਪਾਣੀ ਉਹ ਰੰਗ ਦਾ ਹੋ ਜਾਂਦਾ ਆ। ਪਾਣੀ ਜਿਸ ਭਾਂਡੇ 'ਚ ਪਾਓ ਪਾਣੀ ਉਹਦੀ ਸ਼ੇਪ ਲੈ ਲੈਂਦਾ ਆ। ਤੇ ਭਗਤ ਕਬੀਰ ਜੀ ਅੱਗੇ ਕਹਿੰਦੇ ਨੇ ਕਬੀਰ ਪਾਣੀ ਹੁਆ ਤੋ ਕਿਆ ਭਇਆ। ਭਗਤ ਕਬੀਰ ਜੀ ਕਹਿੰਦੇ ਪਾਣੀ ਹੋ ਪਾਣੀ ਵਾਲਾ ਸੁਭਾਅ ਹੋਇਆ ਤੇ ਕੀ ਹੋਇਆ? ਹੁਣ ਪਾਣੀ ਗਰਮ ਹੋ ਜਾਂਦਾ ਆ, ਗਰਮ ਕਰੋ ਠੰਡਾ ਕਰੋ ਤੇ ਠੰਡਾ ਹੋ ਜਾਂਦਾ ਹੈ। ਕਹਿੰਦੇ ਹਰੀ ਦੇ ਜਨ ਦਾ ਸੁਭਾਅ ਇੱਦਾਂ ਦਾ ਵੀ ਨਹੀਂ ਹੋਣਾ ਚਾਹੀਦਾ ਕਿ ਉਹ ਇੱਕਦਮ ਗੁੱਸੇ 'ਚ ਆ ਜਾਏ, ਇੱਕਦਮ ਸ਼ਾਂਤ ਹੋ ਜਾਵੇ। ਹਮੇਸ਼ਾ ਅਡੋਲ ਅਵਸਥਾ ਵਿੱਚ ਰਹਿੰਦਾ, ਜਿਵੇਂ ਬਾਬਾ ਦੀਪ ਸਿੰਘ ਜੀ। ਸੋ ਸਾਧ ਸੰਗਤ ਜੀ ਅੱਗੇ ਭਗਤ ਕਬੀਰ ਜੀ ਕਹਿੰਦੇ ਨੇ ਹਰ ਜਨ ਐਸਾ ਚਾਹੀਏ, ਸਭ ਤੋਂ ਮੇਨ ਚੀਜ਼। ਅੱਗੇ ਲਾਸਟ ਵਿੱਚ ਨਿਚੋੜ ਦੱਸਦੇ ਨੇ ਕਿ ਹਰੀ ਦਾ ਸੇਵਕ, ਹਰੀ ਦਾ ਜਨ ਹੈ ਜਿਹੜਾ ਹਰੀ ਦਾ ਭਗਤ ਹੈ, ਉਹ ਗੁਰੂ ਕਾ ਸਿੱਖ ਹੈ, ਉਹ ਕਿਵੇਂ ਦਾ ਹੋਣਾ ਚਾਹੀਦਾ ਹੈ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਇਹ ਸੁਭਾਅ ਹੋ ਗਿਆ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਤੱਕਦੇ ਤੱਕਦੇ, ਉਹਨਾਂ ਨੂੰ ਧਿਆਉਂਦੇ ਧਿਆਉਂਦੇ ਇੰਨੇ ਲੀਨ ਹੋਏ ਕਿ ਉਹਨਾਂ ਨੂੰ ਹੋਰ ਕੋਈ ਦਿਖਣਾ ਹੀ ਬੰਦ ਹੋ ਗਿਆ। ਹਮੇਸ਼ਾ ਦਸ਼ਮੇਸ਼ ਪਿਤਾ ਨੂੰ ਲੱਭਦੇ ਰਹਿਣਾ। ਜਿੰਨਾ ਪ੍ਰੇਮ ਦਸ਼ਮੇਸ਼ ਪਿਤਾ ਨੂੰ ਬਾਬਾ ਦੀਪ ਸਿੰਘ ਜੀ ਨੇ ਕੀਤਾ, ਓਨਾ ਹੀ ਪ੍ਰੇਮ ਫਿਰ ਦਸ਼ਮੇਸ਼ ਪਿਤਾ ਨੇ ਵੀ ਗੁਰੂ ਬਾਬਾ ਦੀਪ ਸਿੰਘ ਜੀ ਨੂੰ ਕੀਤਾ। ਇਹ ਹੁੰਦਾ ਅਸਲ ਪ੍ਰੇਮ। ਆਪਣਾ ਆਪ ਹੀ ਆਪਣੀ ਜ਼ਿੰਦਗੀ ਨਿਛਾਵਰ ਕਰਦੇ ਨੇ। ਕੁਛ ਮੰਗਿਆ ਨਹੀਂ ਦਸ਼ਮੇਸ਼ ਪਿਤਾ ਤੋਂ ਕਿ ਮੈਨੂੰ ਇਹ ਰਾਜ ਦੇ ਦਿਓ, ਮੈਨੂੰ ਮਲਕੀਅਤ ਦੇ ਦਿਓ, ਮੈਨੂੰ ਆਪਣੇ ਨੇੜੇ ਰੱਖੋ, ਨਜ਼ਦੀਕ ਰੱਖੋ। ਹੁਣ ਦਸ਼ਮੇਸ਼ ਪਿਤਾ ਇਹ ਨਹੀਂ ਕਿ ਜਿਹੜੇ ਬਾਬਾ ਦੀਪ ਸਿੰਘ ਜੀ ਉਹ ਇੰਨਾ ਪ੍ਰੇਮ ਕਰਦੇ ਸੀ ਫਿਰ ਨਾਲ ਕਿਉਂ ਨਾ ਰਹੇ, ਵੀ ਨਾਲ ਕਿਉਂ ਨਾ ਰੱਖਿਆ ਦਸ਼ਮੇਸ਼ ਪਿਤਾ ਨੇ। ਸੋ ਸੰਗਤ ਜੀ ਇਹ ਪਰਖਾਂ ਹੁੰਦੀਆਂ ਨੇ ਕਿ ਜ਼ਰੂਰੀ ਨਹੀਂ ਕਿ ਅਸੀਂ ਜਿਹਨੂੰ ਪ੍ਰੇਮ ਕਰਦੇ ਹਾਂ ਚੌਵੀ ਘੰਟੇ ਉਹਦੇ ਨਾਲ ਹੀ ਰਹੀਏ। ਸੋ ਐਸਾ ਪ੍ਰੇਮ ਬਾਬਾ ਦੀਪ ਸਿੰਘ ਜੀ ਨੇ ਕੀਤਾ। ਤੇ ਜਿਹੜੀਆਂ ਬਖਸ਼ਿਸ਼ਾਂ ਬਾਬਾ ਦੀਪ ਸਿੰਘ ਜੀ ਅੱਜ ਤੱਕ ਵਰਤਾ ਰਹੇ ਨੇ, ਉਹ ਵਰਤਾ ਕਿੱਥੋਂ ਰਹੇ ਨੇ? ਉਹ ਦਸ਼ਮੇਸ਼ ਪਿਤਾ ਦੇ ਜਿਹੜੇ ਖਜ਼ਾਨੇ ਸੀ ਉਹਨਾਂ ਚੋਂ ਹੀ ਭਰ ਭਰ ਕੇ ਬੁੱਕ ਜਿਹੜੇ ਨੇ ਫਿਰ ਸੰਗਤ ਨੂੰ ਨਿਹਾਲ ਕਰ ਰਹੇ ਨੇ। ਸੰਗਤਾਂ ਜਿਹੜੀਆਂ ਨੇ ਖੁਸ਼ ਹੋ ਕੇ ਘਰ ਨੂੰ ਜਾ ਰਹੀਆਂ ਨੇ। ਸੋ ਸਾਧ ਸੰਗਤ ਜੀ ਅਸੀਂ ਸਾਖੀਆਂ ਸਾਂਝੀਆਂ ਕਰਦੇ ਹਾਂ ਡੇਲੀ ਵੀ ਜਿਹੜੀਆਂ ਸੰਗਤ ਦੇ ਨਾਲ ਬਾਬਾ ਦੀਪ ਸਿੰਘ ਜੀ ਕਿਵੇਂ ਵਰਤ ਰਹੇ ਨੇ, ਕਿਵੇਂ ਉਹਨਾਂ ਦੀਆਂ ਝੋਲੀਆਂ ਭਰ ਰਹੇ ਨੇ। ਇਹ ਕੋਈ ਅੱਜ ਦੀ ਗੱਲ ਨਹੀਂ, ਬੜੇ ਸਮੇਂ ਤੋਂ ਭਰ ਰਹੇ ਨੇ। ਪਹਿਲਾਂ ਸੋਸ਼ਲ ਮੀਡੀਆ ਨਾ ਹੋਣ ਕਰਕੇ, ਅਵੇਅਰਨੈਸ ਜ਼ਿਆਦਾ ਨਾ ਹੋਣ ਕਰਕੇ, ਜਾਂ ਲੋਕ ਦੱਸਦੇ ਨਹੀਂ ਸੀ, ਸੰਗਦੇ ਸੀ, ਕਿਸੇ ਵੀ ਕਾਰਨ ਕਰਕੇ ਲੋਕਾਂ ਸੰਗਤ ਦਾ ਨਹੀਂ ਸੀ ਪਤਾ ਲੱਗਦਾ ਕਿ ਕਿਹਦੀ ਝੋਲੀ ਭਰੀ ਆ ਕਿਹਦੀ ਨਹੀਂ। ਪਰ ਸੰਗਤਾਂ ਨੂੰ ਖੁਦ ਨੂੰ ਪਤਾ ਹੈ ਕਿ ਸਾਡੀ ਝੋਲੀ ਉੱਥੋਂ ਭਰੀ ਹੈ। ਤੇ ਸਾਧ ਸੰਗਤ ਜੀ ਹੁਣ ਸੋਸ਼ਲ ਮੀਡੀਆ ਦਾ ਯੁੱਗ ਹੈ, ਕਿਸੇ ਇੱਕ ਨੇ ਆਪਣੀ ਹੱਡਬੀਤੀ ਸਾਂਝੀ ਕੀਤੀ, ਫਿਰ ਦੂਸਰੇ ਨੇ ਵੀ ਦੇਖਾ ਦੇਖੀ ਕਰਤੀ। ਇਸ ਤਰੀਕੇ ਨਾਲ ਸਾਰੇ ਹੱਡਬੀਤੀਆਂ ਸਾਂਝੀਆਂ ਕਰਨਾ ਚਾਹੁੰਦੇ ਨੇ ਕਿ ਵੱਧ ਤੋਂ ਵੱਧ ਸੰਗਤ ਨੂੰ ਪਤਾ ਲੱਗ ਸਕੇ ਤੇ ਵੱਧ ਤੋਂ ਵੱਧ ਸੰਗਤ ਜਿਹੜੀ ਆਪਣਾ ਭਲਾ ਕਰਾਵੇ। ਸੋ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਬੜੇ ਮਹਾਨ ਸ਼ਹੀਦ ਹੋਏ ਨੇ, ਐਸੇ ਸ਼ਹੀਦ ਹੋਏ ਨੇ ਤਰਨਾ ਦਲ ਮਿਸਲ ਸ਼ਹੀਦਾਂ ਤਰਨ ਤਰਨਾ ਦਲ ਦੇ ਪਹਿਲੇ ਮੁਖੀ ਜਥੇਦਾਰ ਹੋਏ ਨੇ।
ਸੋ ਸਾਧ ਸੰਗਤ ਜੀ, ਇੰਨੀ ਬਖਸ਼ਿਸ਼ਾਂ ਉਹਨਾਂ ਨੇ ਲਈਆਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲੋਂ, ਇੰਨੀਆਂ ਬਖਸ਼ਿਸ਼ਾਂ ਲਈਆਂ ਕਿ ਆਪਣੀ ਇੰਨੀ ਝੋਲੀ ਭਰਾਈ ਕਿ ਉਹ ਜਿਉਂਦੇ ਸ਼ਹੀਦ ਹੋ ਗਏ। ਉਹਨਾਂ ਦੇ ਨਾਮ ਦੇ ਨਾਲ ਜਿਹੜਾ ਸ਼ਹੀਦ ਲਫ਼ਜ਼ ਹੈ, ਉਹਨਾਂ ਦੇ ਸਰੀਰ ਵਿੱਚ ਰਹਿੰਦਿਆਂ ਹੀ ਲੱਗ ਗਿਆ ਸੀ। ਸੋ ਸਾਧ ਸੰਗਤ ਜੀ, ਅੱਜ ਵੀ ਸੰਗਤਾਂ ਝੋਲੀਆਂ ਭਰਾ ਰਹੀਆਂ ਨੇ। ਸੋ ਸਾਧ ਸੰਗਤ ਜੀ, ਅੱਜ ਜਿਹੜੀ ਅਸੀਂ ਹੱਡ ਬੀਤੀ ਸਾਖੀ ਸਾਂਝੀ ਕਰਨ ਲੱਗੇ ਹਾਂ, ਉਹ ਇੱਕ ਭੈਣ ਦੀ ਹੈ। ਉਹ ਭੈਣ ਜਿਹੜੀ ਹੈ ਕਾਲਜ ਕਾਲਜ ਵਿੱਚ ਪੜ੍ਹਦੀ ਹੈ। ਉਹ ਭੈਣ ਆਪਣੀ ਹੱਡ ਬੀਤੀ ਸੁਣਾਉਂਦੀ ਹੈ। ਭੈਣ ਦੱਸਦੀ ਹੈ ਕਿ ਮੈਂ ਬਚਪਨ ਤੋਂ ਹੀ, ਮੇਰੀ ਪਹਿਲਾਂ ਮੰਮੀ ਜਾਂਦੀ ਸੀ ਨਾਲ ਤੇ ਮੈਂ ਉਹਦੇ ਨਾਲ ਜਾਣਾ, ਤੇ ਮੈਨੂੰ ਆਂਦੀ ਪਹਿਲਾਂ ਕੁਛ ਜ਼ਿਆਦਾ ਪਤਾ ਨਹੀਂ ਸੀ, ਮੈਂ ਮੰਮੀ ਜਾਂਦੀ ਸੀ ਤੇ ਮੈਨੂੰ ਨਾਲ ਜਾਣਾ ਪੈਂਦਾ ਸੀ। ਕਹਿੰਦੀ ਮਾਤਾ ਮੇਰੀ ਨੇ ਸ਼ਹੀਦਾਂ ਸਾਹਿਬ ਜਾਣਾ, ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀ ਸੀ ਮਾਤਾ ਮੇਰੀ। ਕਹਿੰਦੀ ਉਦੋਂ ਸੰਗਤ ਇੰਨੀ ਜ਼ਿਆਦਾ ਨਹੀਂ ਸੀ ਆਉਂਦੀ ਜਿੰਨੀ ਅੱਜ ਆਉਂਦੀ ਆ। ਕਹਿੰਦੀ ਕਿ ਮੈਂ ਵੀ ਨਾਲ ਜਾਣਾ ਤੇ ਮੈਂ ਬੈਠੀ ਰਹਿਣਾ, ਮਾਤਾ ਨੇ ਪਾਠ ਕਰਨਾ ਲੱਗ ਗਏ। ਕਹਿੰਦੀ ਕਿ ਮੈਂ ਆਸੇ-ਪਾਸੇ ਜਾਂ ਵੇਖੀ ਜਾਣਾ ਜਾਂ ਵਾਹਿਗੁਰੂ ਥੋੜ੍ਹਾ ਬਹੁਤ ਪਾਠ ਕਰ ਲੈਣਾ ਜਿੰਨਾ ਕੁ ਮੈਨੂੰ ਆਉਂਦਾ, ਨਹੀਂ ਤੇ ਮੈਂ ਬੈਠੀ ਰਹਿਣਾ ਚੁੱਪ ਕਰਕੇ। ਕਹਿੰਦੀ ਕਿ ਬੱਧਾ ਰੁਚੀ 'ਚ ਬਹਿਣਾ ਮੈਂ, ਪਰ ਕਹਿੰਦੇ ਕਿ ਲਗਨ ਹੌਲੀ ਲੱਗਦੀ ਲੱਗਦੀ ਮਾਤਾ ਦੇ ਨਾਲ ਜਾਣ ਕਰਕੇ ਬੜੀ ਲਗਨ ਲੱਗੀ ਮੇਰੀ। ਕਹਿੰਦੀ ਮੈਂ ਕੁਛ ਲੈਣ ਲਈ ਉੱਥੇ ਨਹੀਂ ਸੀ ਜਾਂਦੀ, ਮੈਂ ਸਿਰਫ ਜਾਂਦੀ ਸੀ ਕਿਉਂਕਿ ਮੈਨੂੰ ਉੱਥੇ ਜਾਣਾ ਵਧੀਆ ਲੱਗਦਾ ਸੀ। ਕਹਿੰਦੀ ਬਾਬਾ ਦੀਪ ਸਿੰਘ ਜੀ ਨਾਲ ਬੜਾ ਪ੍ਰੇਮ ਪੈ ਗਿਆ ਮੇਰਾ। ਕਹਿੰਦੀ ਕਿ ਮੈਨੂੰ ਮੈਂ ਬਚਪਨ ਤੋਂ ਜਾਂਦੀ ਸੀ, ਅੱਜ ਮੇਰੀ ਉਮਰ ਕਹਿੰਦੀ ਆ ਵੀ ਪੱਚੀ ਛੱਬੀ ਸਾਲ ਹੋ ਗਈ ਆ, ਬਚਪਨ ਤੋਂ ਜਾਂਦੀ ਸੀ। ਤੇ ਕਹਿੰਦੀ ਕਿ ਇੰਨਾ ਪ੍ਰੇਮ ਬਣਿਆ ਬਾਬਾ ਦੀਪ ਸਿੰਘ ਜੀ ਦਾ, ਇੱਕ ਵੀ ਕਹਿੰਦੀ ਕਿ ਜਦੋਂ ਦੀ ਮੈਂ ਆ ਜਾਣਾ ਸ਼ੁਰੂ ਕੀਤਾ ਬਚਪਨ ਤੋਂ, ਕਹਿੰਦੀ ਇੱਕ ਵੀ ਨਾਗਾ ਨਹੀਂ ਪਿਆ ਮੇਰਾ। ਇੰਨੀ ਕਿਰਪਾ ਬਾਬਾ ਦੀਪ ਸਿੰਘ ਜੀ ਦੀ ਹੋਈ, ਮੀਂਹ ਆਵੇ ਹਨੇਰੀ ਆਵੇ ਤੇ ਕਹਿੰਦੀ ਮੈਂ ਸ਼ਹੀਦਾਂ ਸਾਹਿਬ ਜਾਣਾ ਨਹੀਂ ਛੱਡਿਆ, ਬਾਬਾ ਦੀਪ ਸਿੰਘ ਜੀ ਆਪੇ ਮੈਨੂੰ ਲੈ ਜਾਂਦੇ ਨੇ। ਕਹਿੰਦੀ ਕਿ ਇੰਨਾ ਪ੍ਰੇਮ ਬਣਿਆ ਕਿ ਜਿੱਦਾਂ ਐਤਵਾਰ ਮੰਨ ਲਓ, ਕਹਿੰਦੀ ਕਿ ਮੈਂ ਹਾਜ਼ਰੀ ਭਰ ਰਹੀ ਹਾਂ ਤੇ ਮੈਨੂੰ ਫਿਕਰ ਹੁੰਦੀ ਆ, ਮੈਨੂੰ ਖਿੱਚ ਹੁੰਦੀ ਆ ਕਿ ਮੈਂ ਅਗਲੇ ਐਤਵਾਰ ਫੇਰ ਆਉਣਾ, ਕੋਈ ਅੜਚਨ ਨਾ ਪੈ ਜਾਵੇ। ਕਹਿੰਦੀ ਮੈਂ ਇੱਕ ਅਰਦਾਸ ਕਰਕੇ ਆਉਣਾ ਡੇਲੀ, ਜਦੋਂ ਵੀ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਨੀ, ਕਿ ਹੇ ਬਾਪੂ ਖੰਡੇ ਵਾਲਿਆ ਬਾਬਾ ਦੀਪ ਸਿੰਘ ਜੀ, ਕਿਰਪਾ ਕਰਿਓ, ਰਹਿਮਤ ਕਰਿਓ ਕਿ ਜਿਹੜੀ ਸੇਵਾ ਤੁਸੀਂ ਨਿਰੰਤਰ ਲੈ ਰਹੇ ਹੋ ਮੇਰੇ ਤੋਂ, ਮੈਂ ਹਾਜ਼ਰੀ ਭਰ ਰਹੀ ਹਾਂ ਚੁਪਹਿਰਾ ਸਾਹਿਬ ਦੇ ਵਿੱਚ, ਜਿਹੜਾ ਅਗਲਾ ਚੁਪਹਿਰਾ ਆਉਣਾ ਉਹਦੇ ਵਿੱਚ ਵੀ ਤੁਸੀਂ ਮੈਨੂੰ ਆਪ ਲੈ ਕੇ ਆਉਣਾ, ਕੋਈ ਅੜਚਨ ਨਾ ਪਵੇ, ਮੈਨੂੰ ਕੋਈ ਹੋਰ ਚੀਜ਼ ਨਹੀਂ ਚਾਹੀਦੀ, ਬਸ ਇਹ ਆ ਕਿ ਮੈਨੂੰ ਆਪਣੇ ਦਰ 'ਤੇ ਬੁਲਾ ਲਿਆ ਕਰੋ, ਮੈਂ ਤੁਹਾਡੇ ਦਰਸ਼ਨਾਂ ਤੋਂ ਬਿਨਾਂ, ਤੁਹਾਡੀ ਸੰਗਤ ਦੇ ਦਰਸ਼ਨਾਂ ਤੋਂ ਬਿਨਾਂ ਨਹੀਂ ਰਹਿ ਸਕਦੀ। ਉਹ ਭੈਣ ਕਹਿੰਦੀ ਕਿ ਮੇਰੀ ਇਹ ਭਾਵਨਾ ਹੈ, ਮੇਰੀ ਇਹ ਸ਼ਰਧਾ ਆ ਕਿ ਇਹ ਸੰਗਤ ਦੇ ਵਿੱਚ ਹੀ ਬਾਬਾ ਦੀਪ ਸਿੰਘ ਕਿਤੇ ਨਾ ਕਿਤੇ ਤੇ ਬੈਠੇ ਨੇ, ਕਿਤੇ ਨਾ ਕਿਤੇ ਕਿਸੇ ਦੇ ਕਿਸੇ ਸਿੰਘ ਦੇ ਨਾਲ, ਕਮਾਈ ਵਾਲੇ ਦੇ ਨਾਲ ਬਾਬਾ ਦੀਪ ਸਿੰਘ ਜੀ ਬੈਠੇ ਨੇ, ਉਹ ਚੁਪਹਿਰੇ 'ਚ ਹਾਜ਼ਰੀ ਭਰ ਰਹੇ ਨੇ। ਉਹ ਭੈਣ ਕਹਿੰਦੀ ਕਿ ਮੈਨੂੰ ਮੈਂ ਇਹ ਸੋਚਦੀ ਹਾਂ, ਇਹ ਫੀਲ ਕਰਦੀ ਹਾਂ ਕਿ ਮੈਨੂੰ ਲੱਗਦਾ ਆ ਕਿ ਮੈਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਉਨਾ ਚਿਰ ਭਰਦੀ ਰਹਿਣਾ ਹੈ, ਭਰਦੀ ਰਹਿਣਾ ਆ, ਮੈਨੂੰ ਇਹ ਆਸ ਹੈ ਕਿ ਬਾਬਾ ਦੀਪ ਸਿੰਘ ਜੀ ਮੈਨੂੰ ਦਰਸ਼ਨ ਦੇਣਗੇ, ਬਾਬਾ ਦੀਪ ਸਿੰਘ ਜੀ ਨਾਲ ਮੈਂ ਗੱਲ ਕਰਨਾ ਚਾਹੁੰਦੀ ਹਾਂ। ਉਹ ਭੈਣ ਕਹਿੰਦੀ ਕਿ ਮੇਰੀ ਇਹ ਭਾਵਨਾ ਆ। ਸੋ ਭੈਣ ਕਹਿੰਦੀ ਕਿ ਕੀ ਹੁੰਦਾ ਆ ਕਿ ਲਗਾਤਾਰ ਮੈਂ ਜਾਂਦੀ ਹਾਂ, ਕਦੀ ਆਂਦੀ ਮੈਂ ਬਾਬਾ ਦੀਪ ਸਿੰਘ ਜੀ ਤੋਂ ਕੁਛ ਨਹੀਂ ਮੰਗਿਆ, ਬਸ ਬਾਬਾ ਜੀ ਦੇ ਦਰਸ਼ਨਾਂ ਨੂੰ, ਬਾਬਾ ਜੀ ਦੇ ਪ੍ਰੇਮ ਨੂੰ ਕਹਿੰਦੀ ਕਿ ਮੈਂ ਨਿਰੰਤਰ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰਦੀ ਰਹੀ।
ਭੈਣ ਕਹਿੰਦੀ ਕਿ ਮੇਰੇ ਯੂਨੀਵਰਸਿਟੀ ਜਿਹੜੀ ਆ ਗੁਰੂ ਨਾਨਕ ਦੇਵ ਯੂਨੀਵਰਸਿਟੀ, ਉੱਥੇ ਮੇਰੇ ਐਗਜ਼ਾਮ ਚੱਲਦੇ ਨੇ। ਕਹਿੰਦੀ ਕਿ ਮੈਂ ਇੱਕ ਦਿਨ ਮੈਂ ਡੇਟ ਸ਼ੀਟ ਦੇਖਣਾ ਭੁੱਲ ਗਈ, ਮਤਲਬ ਜਾਂ ਮੇਰੇ ਮਨ ਚੋਂ ਨਿਕਲ ਗਿਆ। ਕਹਿੰਦੀ ਕਿ ਮੈਂ ਐਗਜ਼ਾਮ ਵਧੀਆ ਮੇਰੇ ਚੱਲ ਰਹੇ ਨੇ, ਵਧੀਆ ਹੋ ਰਹੇ ਨੇ ਬਾਬਾ ਦੀਪ ਸਿੰਘ। ਕਹਿੰਦੀ ਮੈਂ ਪੜ੍ਹਨ ਵਿੱਚ ਠੀਕ ਸੀ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਵਧੀਆ ਮੇਰੇ ਐਗਜ਼ਾਮ ਚੱਲ ਰਹੇ ਨੇ, ਹੋ ਰਹੇ ਨੇ। ਕਹਿੰਦੀ ਕੀ ਹੁੰਦਾ, ਇੱਕ ਦਿਨ ਮਿਸਟੇਕ ਹੋ ਜਾਂਦੀ ਹੈ ਕਿ ਮੈਂ ਡੇਟ ਸ਼ੀਟ ਥੋੜ੍ਹੀ ਮੇਰੇ ਕੋਲ ਗਲਤ ਦੇਖੀ ਗਈ, ਸਮਝਣ 'ਚ ਥੋੜ੍ਹੀ ਪ੍ਰੋਬਲਮ ਹੋ ਗਈ ਕਿ ਜਿਹੜਾ ਪੇਪਰ ਮੇਰਾ ਸੀ ਮੈਂ ਦੂਜਾ ਪੇਪਰ ਪੜ੍ਹ ਆਈ। ਉਹ ਭੈਣ ਕਹਿੰਦੀ ਕਿ ਮੈਨੂੰ ਮਿਸਟੇਕ ਲੱਗ ਗਈ ਕਿ ਮੇਰਾ ਪੇਪਰ ਸੀ ਮੈਥ ਦਾ, ਯਾਨੀ ਕਿ ਕੈਲਕੂਲਸ ਵਨ ਦਾ, ਅਤੇ ਮੈਂ ਪੜ੍ਹ ਆਈ ਫਿਜ਼ਿਕਸ ਦਾ ਪੇਪਰ। ਕਹਿੰਦੀ ਕਿ ਜਦੋਂ ਮੈਂ ਐਗਜ਼ਾਮੀਨੇਸ਼ਨ ਹਾਲ ਦੇ ਵਿੱਚ ਜਾ ਕੇ ਬੈਠ ਜਾਂਦੀ ਹਾਂ ਅਤੇ ਜਦੋਂ ਕੁਐਸਚਨ ਪੇਪਰ ਮਿਲਦਾ, ਮੈਨੂੰ ਪਤਾ ਲੱਗਦਾ ਕਿ ਮੈਂ ਤਾਂ ਪੇਪਰ ਦੂਜਾ ਪੜ੍ਹ ਆਈ ਹਾਂ, ਇਹ ਕੀ ਬਣ ਗਿਆ। ਕਹਿੰਦੀ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਵੀ ਮੇਰਾ ਤਾਂ ਮਤਲਬ ਕੰਪਾਰਟਮੈਂਟ ਆ ਜਾਏਗੀ, ਮੈਂ ਤਾਂ ਪੜ੍ਹ ਕੇ ਨਹੀਂ ਆਈ, ਹੁਣ ਮੈਂ ਕੀ ਕਰੂੰਗੀ। ਕਹਿੰਦੀ ਕਿ ਮੈਂ ਮੈਨੂੰ ਹੋਰ ਕੋਈ ਸੁੱਝਿਆ ਨਹੀਂ ਸੁੱਝਿਆ। ਕਹਿੰਦੀ ਕਿ ਮੇਰੇ ਦਿਮਾਗ 'ਚ ਬੜੇ ਤਰੀਕੇ ਦੀਆਂ ਗੱਲਾਂ ਆਉਣੀਆਂ ਸ਼ੁਰੂ ਹੋ ਗਈਆਂ। ਕਹਿੰਦੀ ਕਿ ਪੰਜ ਮਿੰਟ ਮੈਂ ਜਿੱਦਾਂ ਮਤਲਬ ਸਰੀਰ ਸੁੰਨ ਪੈ ਗਿਆ ਮੇਰਾ, ਮੈਨੂੰ ਸਮਝ ਨਾ ਆਵੇ, ਮੈਂ ਚੁੱਪ ਕਰਕੇ ਬੈਠੀ ਹਾਂ, ਮੈਨੂੰ ਕੋਈ ਸਮਝ ਨਹੀਂ ਆ ਰਹੀ। ਕਹਿੰਦੀ ਕਿ ਮੈਂ ਪੰਜ ਮਿੰਟ ਬਸ ਸੁੰਨ ਹੋਈ ਹਾਂ ਅਤੇ ਮੈਂ ਫਿਰ ਦਿਮਾਗ 'ਚ ਮੇਰੇ ਬਾਬਾ ਦੀਪ ਸਿੰਘ ਜੀ ਵੱਲ ਖਿਆਲ ਗਿਆ ਕਿ ਬਾਬਾ ਦੀਪ ਸਿੰਘ ਜੀ, ਕਹਿੰਦੀ ਮਨ ਦੇ ਵਿੱਚ ਹੀ ਮੈਂ ਬਾਬਾ ਦੀਪ ਸਿੰਘ ਜੀ ਨਾਲ ਗੱਲਾਂ ਕਰ ਰਹੀ ਹਾਂ। ਕਹਿੰਦੀ ਕਿ ਮੈਂ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਜੀ, ਮੈਂ ਤੁਹਾਡੇ ਤੋਂ ਕਦੀ ਕੁਛ ਨਹੀਂ ਮੰਗਿਆ, ਮੈਂ ਬਚਪਨ ਤੋਂ ਨਿਰੰਤਰ ਤੁਹਾਡੀ ਕਿਰਪਾ ਦੇ ਨਾਲ ਹਾਜ਼ਰੀ ਭਰ ਰਹੀ ਹਾਂ ਕਿ ਬਾਬਾ ਦੀਪ ਸਿੰਘ ਜੀ, ਮੈਂ ਮੰਗਣਾ ਅੱਜ ਵੀ ਨਹੀਂ ਸੀ, ਕਿਉਂਕਿ ਮੈਂ ਤੁਹਾਨੂੰ, ਤੁਸੀਂ ਜਾਣੀ ਜਾਣ ਹੋ, ਤੁਹਾਨੂੰ ਪਤਾ ਆ ਕਿ ਮੈਂ ਪੇਪਰ ਗਲਤੀ ਨਾਲ ਹੋਰ ਕੋਈ ਪੜ੍ਹ ਆਈ ਹਾਂ, ਪੇਪਰ ਮੇਰਾ ਸੀ ਦੂਜਾ। ਅਤੇ ਬਾਬਾ ਦੀਪ ਸਿੰਘ ਜੀ ਕਿਰਪਾ ਕਰੋ, ਰਹਿਮਤ ਕਰੋ ਕਿ ਮੈਨੂੰ ਨਹੀਂ ਪਤਾ ਮੈਂ ਸਹੀ ਲਿਖਣਾ ਹੈ ਕਿ ਗਲਤ ਲਿਖਣਾ ਹੈ, ਮੈਂ ਲਿਖਣਾ ਜ਼ਰੂਰ ਹੈ ਪੇਪਰ, ਜੋ ਮੈਨੂੰ ਆਉਂਦਾ ਮੈਂ ਲਿਖ ਦਿੰਦੀ ਹਾਂ, ਪਰ ਤੁਸੀਂ ਕਿਰਪਾ ਕਰਿਓ, ਰਹਿਮਤ ਕਰਿਓ ਕਿ ਤੁਸੀਂ ਮੇਰੀ ਲਾਜ ਰੱਖਿਓ ਕਿ ਮੈਂ ਪਾਸ ਹੋ ਜਾਵਾਂ ਵਧੀਆ ਨੰਬਰਾਂ ਦੇ ਨਾਲ ਇਸ ਪੇਪਰ ਦੇ ਵਿੱਚੋਂ, ਖਾਸ ਕਰਕੇ ਕਿਉਂਕਿ ਇੱਕ ਗਲਤੀ ਕਾਰਨ ਮੈਂ ਆਪਣੀ ਕੰਪਾਰਟਮੈਂਟ ਨਹੀਂ ਚਾਹੁੰਦੀ, ਮੈਂ ਨਹੀਂ ਚਾਹੁੰਦੀ ਮੈਂ ਇੱਕ ਇਸ ਪੇਪਰ ਵਿੱਚੋਂ ਫੇਲ ਹੋਵਾਂ। ਉਹ ਭੈਣ ਕਹਿੰਦੀ ਕਿ ਮੈਨੂੰ ਨਹੀਂ ਪਤਾ ਕਿ ਮੈਂ ਇਹ ਭਾਵਨਾ ਸੀ ਮੇਰੀ ਕਿ ਹੱਥ ਮੇਰਾ ਆ ਅਤੇ ਮੇਰੇ ਹੱਥ ਨੂੰ ਚਲਾਉਣ ਵਾਲਾ ਮੇਰਾ ਬਾਪੂ ਖੰਡੇ ਵਾਲਾ ਆ। ਉਹ ਕਹਿੰਦੀ ਕਿ ਮੈਂ ਐਗਜ਼ਾਮੀਨੇਸ਼ਨ ਹਾਲ ਦੇ ਵਿੱਚ ਬੈਠੀ ਹਾਂ ਅਤੇ ਮੈਂ ਇਹ ਭਾਵਨਾ ਰੱਖੀ ਕਿ ਪੈਨ ਮੈਂ ਫੜਿਆ ਆ, ਪਰ ਮੇਰੇ ਪੈਨ ਨੂੰ ਚਲਾਉਣ ਵਾਲਾ ਬਾਪੂ ਖੰਡੇ ਵਾਲਾ। ਉਹ ਭੈਣ ਕਹਿੰਦੀ ਕਿ ਮੈਂ ਲਿਖਿਆ ਪੇਪਰ, ਜਿੰਨਾ ਮੈਨੂੰ ਆਉਂਦਾ ਸੀ ਮੈਂ ਲਿਖਿਆ, ਵਧੀਆ ਲਿਖਿਆ, ਠੀਕ ਆ। ਮੈਂ ਸੋਚਿਆ ਸੀ ਮੇਰਾ ਨੰਬਰ ਘੱਟ ਆਉਣਗੇ, ਮੈਂ ਸੋਚਿਆ ਸੀ ਮੈਨੂੰ ਆਉਂਦਾ ਹੀ ਨਹੀਂ ਕੱਖ, ਮੈਂ ਕੀ ਲਿਖਾਂਗੀ, ਪਰ ਕਹਿੰਦੀ ਕਿ ਮੈਂ ਲਿਖਿਆ ਜਿੰਨਾ ਲਿਖਿਆ, ਕਹਿੰਦੀ ਸਾਰੇ ਐਗਜ਼ਾਮ ਦੇ ਸਾਰੇ ਕੁਐਸਚਨ ਕੀਤੇ ਮੈਂ, ਕੋਈ ਛੱਡਿਆ ਨਹੀਂ। ਅਤੇ ਕਹਿੰਦੀ ਕਿ ਸਮਾਂ ਬੀਤਦਾ, ਫਿਰ ਅਗਲੇ ਪੇਪਰ ਵੀ ਹੁੰਦੇ ਨੇ ਮੇਰੇ, ਅਤੇ ਮੈਂ ਚੁਪਹਿਰਾ ਸਾਹਿਬ 'ਚ ਹਾਜ਼ਰੀਆਂ ਭਰਨੀਆਂ ਨਹੀਂ ਛੱਡੀਆਂ, ਮੈਂ ਹਾਜ਼ਰੀਆਂ ਭਰਦੀ ਰਹੀ, ਨਿਰੰਤਰ ਅਰਦਾਸ ਬੇਨਤੀ ਕਰਦੀ ਰਹੀ। ਕਹਿੰਦੀ ਰਿਜ਼ਲਟ ਆਉਂਦਾ ਆ ਅਤੇ ਰਿਜ਼ਲਟ ਵਿੱਚ ਮੈਨੂੰ ਇਹ ਸੀ ਕਿ ਮੇਰੇ ਬਾਕੀ, ਚਲੋ ਮੈਂ ਕਹਿੰਦੀ ਕਿ ਮੈਨੂੰ ਇਹ ਹੋ ਗਿਆ ਸੀ ਕਿ ਮੈਂ ਫੇਲ ਨਹੀਂ ਹੋਊਂਗੀ, ਪਰ ਮੇਰੇ ਨੰਬਰ ਇਸ ਐਗਜ਼ਾਮ 'ਚੋਂ ਸ਼ਾਇਦ ਘੱਟ ਆਉਣਗੇ। ਪਰ ਕਹਿੰਦੀ ਕਿ ਪਰਮਾਤਮਾ ਦੀ ਖੇਡ, ਉਹ ਖੰਡੇ ਵਾਲੇ ਬਾਪੂ 'ਤੇ ਭਾਵਨਾ ਸੀ ਮੇਰੀ ਜਿਹੜੀ ਕਿ ਮੇਰਾ ਪੇਪਰ ਬਾਬਾ ਦੀਪ ਸਿੰਘ ਜੀ ਆਪ ਲਿਖ ਰਹੇ ਨੇ, ਹੱਥ ਮੇਰਾ ਚਲਾਉਣ ਵਾਲੇ ਉਹ ਨੇ। ਠੀਕ ਆ, ਕਹਿੰਦੇ ਕਿ ਕੀ ਹੋਇਆ, ਮੈਂ ਜਦੋਂ ਆਪਣਾ ਲਿਸਟ ਵਿੱਚ ਦੇਖਦੀ ਆ ਨਾਮ ਤੇ ਵਧੀਆ ਨੰਬਰਾਂ ਨਾਲ ਮੈਂ ਪਾਸ ਹੋ ਗਈ, ਪਰ ਕਹਿੰਦੀ ਕਿ ਮੈਂ ਜਦੋਂ ਫੁੱਲ ਵੇਖਣਾ ਚਾਹੁੰਦੀ ਇਸ ਐਗਜ਼ਾਮ 'ਚੋਂ ਮੇਰੇ ਨੰਬਰ ਕਿੰਨੇ ਆਏ ਨੇ। ਕਹਿੰਦੀ ਕਿ ਮੈਂ ਆਨਲਾਈਨ ਜਾ ਕੇ ਜਦੋਂ ਚੈੱਕ ਕਰਦੀ ਹਾਂ ਯੂਨੀਵਰਸਿਟੀ ਦੀ ਵੈਬਸਾਈਟ ਤੋਂ, ਕਹਿੰਦੀ ਮੈਂ ਦੇਖਦੀ ਹਾਂ ਕਿ ਬਾਕੀ ਚੋਂ ਨੰਬਰ ਜਿੰਨੇ ਆਏ ਨੇ ਨਾ, ਬਾਕੀ ਸਬਜੈਕਟਾਂ ਵਿੱਚੋਂ ਜਿੰਨੇ ਨੰਬਰ ਆਏ ਨੇ, ਇਸ ਸਬਜੈਕਟ ਵਿੱਚੋਂ ਨੰਬਰ ਉਹਨਾਂ ਨਾਲੋਂ ਵੀ ਜ਼ਿਆਦਾ ਆਏ ਨੇ। ਕਹਿੰਦੀ ਕਿ ਮੇਰੀ ਖੁਸ਼ੀ ਦੀ ਹੱਦ ਨਹੀਂ ਰਹੀ, ਮੇਰੀ ਅੱਖਾਂ ਵਿੱਚੋਂ ਵੈਰਾਗ ਦਾ ਜਲ ਵਹਿਣਾ ਸ਼ੁਰੂ ਹੋ ਗਿਆ ਕਿ ਬਾਬਾ ਜੀ ਧੰਨ ਹੋ ਤੁਸੀਂ, ਮੇਰੀ ਤੇ ਭਾਵਨਾ ਸੀ ਕਿ ਤੁਸੀਂ ਲਿਖ ਰਹੇ ਹੋ ਤੇ ਤੁਸੀਂ ਸੱਚੀ ਸ਼ਾਇਦ ਮੇਰੇ ਨਾਲ ਉਸ ਸਮੇਂ ਬੈਠੇ ਸੀ, ਸੱਚੀ ਤੁਸੀਂ ਮੇਰੇ ਹੱਥ ਫੜ ਕੇ ਮੇਰਾ ਐਗਜ਼ਾਮ ਕਰਾਇਆ। ਉਸ ਭੈਣ ਦੀ ਭਾਵਨਾ ਸੀ। ਸਾਧ ਸੰਗਤ ਜੀ, ਇਹ ਹੁੰਦੀ ਆ ਭਾਵਨਾ। ਇਹ ਐਸੀ ਭਾਵਨਾ ਬਣਾਵਾਂਗੇ ਤੇ ਬਾਬਾ ਦੀਪ ਸਿੰਘ ਜੀ ਸਾਡੇ ਨਾਲ ਹਰ ਟਾਈਮ ਅੰਗ ਸੰਗ ਸਹਾਈ ਹੋਣਗੇ। ਸਾਧ ਸੰਗਤ ਜੀ, ਹਮੇਸ਼ਾ ਅਰਦਾਸ ਕਰਿਆ ਕਰੋ ਬਾਬਾ ਦੀਪ ਸਿੰਘ ਜੀ ਦੇ ਅੱਗੇ, ਬਾਬਾ ਜੀ ਸਾਡੇ ਅੰਗ ਸੰਗ ਰਹਿਣਾ, ਸਾਡੀ ਹਮੇਸ਼ਾ ਬਾਂਹ ਫੜ ਕੇ ਰੱਖਣਾ, ਕਿਉਂਕਿ ਅਸੀਂ ਬਾਂਹ ਫੜਾਂਗੇ ਨਾ ਬਾਬਾ ਜੀ ਦੀ ਤੇ ਅਸੀਂ ਛੱਡ ਵੀ ਸਕਦੇ ਹਾਂ, ਪਰ ਜੇ ਬਾਬਾ ਦੀਪ ਸਿੰਘ ਜੀ ਸਾਡੀ ਬਾਂਹ ਫੜਨਗੇ ਉਹ ਕਦੀ ਬਾਂਹ ਛੱਡਣਗੇ ਨਹੀਂ। ਸੋ ਸਾਧ ਸੰਗਤ ਜੀ, ਉਸ ਭੈਣ ਦੀ ਇਹ ਭਾਵਨਾ ਸੀ ਕਿ ਬਾਬਾ ਦੀਪ ਸਿੰਘ ਜੀ ਉਹਨੂੰ ਡੋਲਣ ਨਹੀਂ ਦੇਣਗੇ, ਉਹਨੂੰ ਫੇਲ ਨਹੀਂ ਹੋਣ ਦੇਣਗੇ। ਬਾਬਾ ਦੀਪ ਸਿੰਘ ਨੇ ਐਸੀ ਕਿਰਪਾ ਕੀਤੀ, ਉਹਨੂੰ ਡਰ ਸੀ ਕਿ ਇਸ ਐਗਜ਼ਾਮ ਦੇ ਵਿੱਚੋਂ ਨੰਬਰ ਘੱਟ ਆਉਣਗੇ, ਪਰ ਉਹਦੇ ਇਸੇ ਸਬਜੈਕਟ ਦੇ ਵਿੱਚੋਂ ਪੇਪਰ ਦੇ ਵਿੱਚੋਂ ਸਭ ਤੋਂ ਵਧੀਆ ਨੰਬਰ ਆਏ। ਉਹ ਭੈਣ ਕਹਿੰਦੀ ਕਿ ਮੇਰੀ ਸ਼ਰਧਾ ਬਾਬਾ ਦੀਪ ਸਿੰਘ ਜੀ ਤੇ ਜੇ ਸੌ ਪਰਸੈਂਟ ਸੀ, ਇਸ ਤੋਂ ਬਾਅਦ ਹਜ਼ਾਰ ਪਰਸੈਂਟ ਹੋ ਗਈ ਕਿ ਬਾਬਾ ਦੀਪ ਸਿੰਘ ਜੀ ਤੁਹਾਡੇ ਵਰਗਾ ਕੋਈ ਨਹੀਂ। ਉਹ ਭੈਣ ਕਹਿੰਦੀ ਕਿ ਮੈਂ ਬਾਬਾ ਦੀਪ ਸਿੰਘ ਜੀ ਦਾ ਦਰ ਕਦੇ ਨਹੀਂ ਛੱਡ ਸਕਦੀ, ਮੈਂ ਸਰੀਰ ਛੱਡ ਸਕਦੀ ਹਾਂ ਪਰ ਚੁਪਹਿਰਾ ਸਾਹਿਬ 'ਚ ਹਾਜ਼ਰੀ ਭਰਨੀ ਨਹੀਂ ਛੱਡ ਸਕਦੀ। ਉਹ ਭੈਣ ਦੀ ਭਾਵਨਾ ਹੈ। ਸਾਧ ਸੰਗਤ ਜੀ, ਐਦਾਂ ਸਾਖੀਆਂ ਸੁਣਦੇ ਆ ਨਾ ਜਦੋਂ ਜਦੋਂ ਸੰਗਤ ਆਪਣੇ ਐਕਸਪੀਰੀਅੰਸ ਸ਼ੇਅਰ ਕਰਦੀ ਆ, ਆਪਣੀਆਂ ਹੱਡ ਬੀਤੀਆਂ ਸਾਂਝੀਆਂ ਕਰਦੀ ਆ, ਸਾਧ ਸੰਗਤ ਜੀ ਮਨ ਵਿੱਚ ਇੱਕ ਵਾਰ ਝਰਨਾਹਟ ਛਾ ਜਾਂਦੀ ਹੈ ਵੀ ਬਾਬਾ ਜੀ ਸਭ ਦੀਆਂ ਝੋਲੀਆਂ ਭਰ ਰਹੇ ਨੇ। ਕੋਈ ਕਿਸੇ ਵੀ ਉਮਰ ਦਾ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਅਮੀਰ ਗਰੀਬ, ਸਭ ਦੀਆਂ ਝੋਲੀਆਂ ਬਾਬਾ ਜੀ ਭਰੀ ਜਾਂਦੇ ਨੇ। ਬਾਬਾ ਜੀ ਨਹੀਂ ਦੇਖਦੇ ਕਿ ਇਹ ਮਾੜੇ ਕਰਮ ਕਰ ਰਿਹਾ ਹੈ। ਹੁਣ ਸਾਧ ਸੰਗਤ ਜੀ, ਕਈ ਮਾੜੇ ਕਰਮ ਕਰਨ ਵਾਲੇ ਜਿਹੜੇ ਨੇ ਨਾ, ਉਹ ਚੁਪਹਿਰਾ ਸਾਹਿਬ 'ਚ ਹਾਜ਼ਰੀਆਂ ਭਰਦੇ ਨੇ ਤੇ ਉਹ ਆਪਣੇ ਕਰਮ ਕਟਵਾ ਲੈਂਦੇ ਨੇ, ਮਾਫ਼ ਕਰਵਾ ਲੈਂਦੇ ਨੇ, ਤੇ ਬਾਬਾ ਦੀਪ ਸਿੰਘ ਉਹਨਾਂ ਨੂੰ ਸੋਝੀ ਬਖਸ਼ਦੇ ਨੇ, ਫਿਰ ਉਹ ਗਲਤ ਰਸਤਾ ਛੱਡ ਕੇ ਸਹੀ ਰਸਤੇ ਵੀ ਆ ਰਹੇ ਨੇ। ਬੜੀਆਂ ਐਗਜ਼ਾਮਪਲਾਂ ਨੇ ਮੇਰੇ ਕੋਲ ਉਹਨਾਂ ਦੀਆਂ ਵੀ। ਬੜੇ ਲੋਕ ਮਾੜੇ ਕਰਮ ਕਰਦੇ ਸੀ, ਪਰ ਚੁਪਹਿਰਾ ਸਾਹਿਬ 'ਚ ਹਾਜ਼ਰੀਆਂ ਭਰਨ ਕਰਕੇ ਉਹਨਾਂ ਦਾ ਜੀਵਨ ਬਦਲ ਗਿਆ। ਸੋ ਸਾਧ ਸੰਗਤ ਜੀ, ਚੁਪਹਿਰਾ ਸਾਹਿਬ ਵਿੱਚ ਜਾ ਕੇ ਸੰਗਤਾਂ ਦੇ ਜੀਵਨ ਵੀ ਬਦਲਦੇ ਨੇ। ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਨੇ, ਮਿਹਰ ਕਰਦੇ ਨੇ, ਝੋਲੀਆਂ ਭਰ ਭਰ ਕੇ ਤੋਰਦੇ ਨੇ। ਸਾਧ ਸੰਗਤ ਜੀ, ਹਮੇਸ਼ਾ ਸ਼ਹੀਦਾਂ ਨੂੰ ਧੰਨ ਕਿਹਾ ਕਰੋ, ਸ਼ਹੀਦਾਂ ਦਾ ਲੜ ਫੜ ਕੇ ਰੱਖਿਆ ਕਰੋ। ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਨੇ, ਉਹ ਖੰਡੇ ਵਾਲਾ ਬਾਪੂ ਕਦੀ ਬਾਂਹ ਨਹੀਂ ਛੱਡਦਾ, ਹਮੇਸ਼ਾ ਅੰਗ ਸੰਗ ਸਹਾਈ ਹੋ ਕੇ ਸਾਡੀ ਰੱਖਿਆ ਕਰਦਾ ਆ, ਸਾਡੇ ਸਾਰੇ ਕਾਰਜ ਸੰਪੂਰਨ ਕਰਦਾ। ਸੋ ਸਾਧ ਸੰਗਤ ਜੀ, ਆਓ ਪਿਆਰ ਦੇ ਨਾਲ ਜਪੀਏ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।